Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਐਨਡੀਪੀਐਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਸਖਤ ਐਕਸ਼ਨ 'ਚ, ਪੰਜਾਬ ਪੁਲਿਸ ਨੂੰ ਸਖਤੀ ਕਰਨ ਦੇ ਦਿੱਤੇ ਹੁਕਮ। ਕੇਂਦਰੀ ਮੰਤਰੀ ਨਿਤਿਨ ਗਡਕਰੀ ਦੀ ਪੰਜਾਬ ਸਰਕਾਰ ਨੂੰ ਧਮਕੀ ਮਗਰੋਂ ਪੀਐਮ ਮੋਦੀ ਨੇ ਸੱਦੀ ਮੀਟਿੰਗ, ਹੁਣ ਹੋਵੇਗਾ ਮਸਲੇ ਦਾ ਹੱਲ। ਆਉਣ ਵਾਲੀ ਜਿਮਨੀ ਚੋਣਾਂ ਨੂੰ ਲੈ ਕੇ ਐਕਸ਼ਨ 'ਚ ਅਕਾਲੀ ਦਲ ਚੁੱਕਣ ਜਾ ਰਿਹਾ ਵੱਡਾ ਕਦਮ। ਅੰਮ੍ਰਿਤਪਾਲ ਸਿੰਘ ਦਾ ਸਾਥੀ ਦਲਜੀਤ ਸਿੰਘ ਕਲਸੀ ਪਹੁੰਚਿਆ ਹਾਈ ਕੋਰਟ, ਐਨਐਸਏ ਨੂੰ ਲੈ ਕੇ ਅਦਾਲਤ ਨੇ ਪੰਜਾਬ ਸਮੇਤ ਕੇਂਦਰ ਸਰਕਾਰ ਨੂੰ ਨੋਟਿਸ ਕੀਤਾ ਜਾਰੀ। ਭਾਰਤ ਭੂਸ਼ਣ ਆਸ਼ੂ ਨੂੰ ਫੇਰ ਲੱਗਿਆ ਵੱਡਾ ਝਟਕਾ, 5 ਸਤੰਬਰ ਨੂੰ ਮੁੜ ਹੋਵੇਗੀ ਪੇਸ਼ੀ। ਅਚਾਨਕ ਬਦਲਿਆ ਮੌਸਮ ਦਾ ਮਿਜਾਜ਼, ਆਈਐਮਡੀ ਨੇ ਅਗਲੇ 5 ਦਿਨਾਂ ਲਈ ਕੀਤੀ ਭਵਿੱਖਬਾਣੀ। ਪੰਜਾਬ 'ਚ ਸਰਕਾਰੀ ਛੁੱਟੀ ਬਾਰੇ ਵੱਡੀ ਖਬਰ, ਸਰਕਾਰੀ ਸਕੂਲਾਂ ਸਮੇਤ ਦਫ਼ਤਰ ਰਹਿਣਗੇ ਬੰਦ। ਆਪ ਵਿਧਾਇਕ ਗੁਰਪ੍ਰੀਤ ਗੋਗੀ ਵੱਲੋਂ ਆਪਣੇ ਅਤੇ ਸੀਐਮ bhagwant mann ਦੇ ਨਾਮ ਤੇ ਰੱਖਿਆ ਨੀਂਹ ਪੱਥਰ ਤੋੜਨ ਤੇ ਬੋਲੇ ਬਿਕਰਮ ਮਜੀਠੀਆ, ਐਮਐਲਏ ਦੀ ਕੀਤੀ ਤਾਰੀਫ਼, ਸਰਕਾਰ ਤੇ ਕੱਸਿਆ ਤੰਜ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਐਨਡੀਪੀਐਸ ਕੇਸਾਂ ਤੇ ਸਖਤ ਕਾਰਵਾਈ ਕਰਨ ਲਈ ਕਿਹਾ। ਪੰਜਾਬ ਦੇ ਵੱਖ-ਵੱਖ ਥਾਣਿਆਂ ਵਿੱਚ ਐਨਡੀਪੀਐਸ ਐਕਟ ਅਧੀਨ ਦਰਜ ਕੀਤੇ ਸਾਰੇ ਨਸ਼ੀਲੇ ਪਦਾਰਥਾਂ ਦੇ ਕੇਸਾਂ ਦੀ ਜਾਂਚ ਦੀ ਪ੍ਰਗਤੀ ਦੀ ਨਿਗਰਾਨੀ ਕਰਨ ਲਈ ਪੰਜਾਬ ਦੇ ਸਮੂਹ ਐਸਐਸਪੀਜ਼ ਨੂੰ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਹਾਈ ਕੋਰਟ ਨੇ ਇਹ ਵੀ ਹਦਾਇਤ ਕੀਤੀ ਹੈ ਕਿ ਜੇਕਰ ਪੁਲਿਸ ਵੱਲੋਂ ਵਾਜਬ ਸਮੇਂ ਅੰਦਰ ਨਸ਼ੀਲੇ ਪਦਾਰਥਾਂ ਦੇ ਕੇਸਾਂ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਤਾਂ ਅਜਿਹੇ ਮੁਲਜ਼ਮਾਂ ਨੂੰ ਤੁਰੰਤ ਭਗੌੜਾ ਕਰਾਰ ਕੀਤਾ ਜਾਵੇ ਅਤੇ ਉਹਨਾਂ ਦੀਆਂ ਜਾਇਦਾਦਾਂ ਨੂੰ ਬਿਨਾਂ ਕਿਸੇ ਦੇਰੀ ਦੇ ਜ਼ਬਤ ਕੀਤਾ ਜਾਵੇ। ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਪੰਜਾਬ ਰਾਜ ਦੇ ਸਾਰੇ ਥਾਣਿਆਂ ਵਿੱਚ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਤਹਿਤ ਦਰਜ ਕੇਸਾਂ ਵਿੱਚ ਹਲਫਨਾਮਾ ਦਾਇਰ ਕਰਨ ਦੇ ਵੀ ਹੁਕਮ ਦਿੱਤੇ ਗਏ ਹਨ, ਜਿੱਥੇ 6 ਮਹੀਨੇ ਤੋਂ ਵੱਧ ਸਮਾਂ ਬੀਤ ਜਾਣ ਦੇ ਬਾਵਜੂਦ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨਾਂ ਨੂੰ ਇਹ ਵੀ ਸੂਚਿਤ ਕਰਨ ਲਈ ਕਿਹਾ ਗਿਆ ਹੈ ਕਿ ਅਜਿਹੇ ਦੋਸ਼ੀਆਂ ਨੂੰ ਅਪਰਾਧੀ ਘੋਸ਼ਿਤ ਕੀਤਾ ਗਿਆ ਹੈ ਜਾਂ ਨਹੀਂ। ਪੰਜਾਬ ਵਿੱਚ ਕੌਮੀ ਮਾਰਗਾਂ ਦੇ ਨਿਰਮਾਣ ਵਿੱਚ ਆ ਰਹੇ ਅੜਿੱਕਿਆਂ ਨੂੰ ਦੂਰ ਕਰਨ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਧਿਕਾਰੀਆਂ ਨਾਲ ਸਮੀਖਿਆ ਮੀਟਿੰਗ ਕਰਨਗੇ। ਇਸ ਮੀਟਿੰਗ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਸਣੇ ਉਹ 8 ਪ੍ਰੋਜੈਕਟ ਸ਼ਾਮਿਲ ਹਨ, ਜਿਨ੍ਹਾਂ ਨੂੰ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਰੱਦ ਕਰਨ ਦੀ ਪੰਜਾਬ ਸਰਕਾਰ ਨੂੰ ਧਮਕੀ ਦਿੱਤੀ ਸੀ। ਇਹ ਮੀਟਿੰਗ 28 ਅਗਸਤ ਨੂੰ ਦਿੱਲੀ ਵਿੱਚ ਹੋਣ ਦੀ ਸੰਭਾਵਨਾ ਹੈ। ਜਾਣਕਾਰੀ ਅਨੁਸਾਰ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਕੇਂਦਰ ਸਰਕਾਰ ਦੀਆਂ ਮੁੱਖ ਯੋਜਨਾਵਾਂ ਵਿੱਚੋਂ ਇੱਕ ਹੈ, ਜਿਸ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਨਜ਼ਰ ਰੱਖ ਰਹੇ ਹਨ। ਇਹ ਪ੍ਰੋਜੈਕਟ ਤਕਰੀਬਨ 670 ਕਿਲੋਮੀਟਰ ਲੰਬਾ ਹੈ ਤੇ ਇਸ ਪ੍ਰੋਜੈਕਟ ਤੇ ਬਾਕੀ ਸੂਬਿਆਂ ਵਿੱਚ ਤਾਂ ਕੰਮ ਕਾਫੀ ਤੇਜ਼ੀ ਨਾਲ ਚੱਲ ਰਿਹਾ ਹੈ। ਇਸ ਸੰਬੰਧੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਮੁੱਖ ਮੰਤਰੀ bhagwant mann ਨੂੰ ਚਿੱਠੀ ਲਿਖੀ ਸੀ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਵਿਗੜਨ ਕਾਰਨ ਉਹਨਾਂ ਦੇ ਪ੍ਰੋਜੈਕਟ ਬੰਦ ਹੋ ਰਹੇ ਹਨ, ਇੱਥੇ ਕੋਈ ਕੰਪਨੀ ਕੰਮ ਨਹੀਂ ਕਰਨਾ ਚਾਹੁੰਦੀ। ਪੱਤਰ ਵਿੱਚ ਲਿਖਿਆ ਗਿਆ ਸੀ ਕਿ ਜੇ ਮਾਹੌਲ ਠੀਕ ਨਾ ਹੋਇਆ ਤਾਂ ਉਹ ਪੰਜਾਬ ਵਿੱਚ ਚੱਲ ਰਹੇ ਕੌਮੀ ਹਾਈਵੇ ਦੇ 8 ਪ੍ਰੋਜੈਕਟਾਂ ਨੂੰ ਰੱਦ ਕਰ ਦੇਣਗੇ। ਇਸ ਪ੍ਰੋਜੈਕਟ ਨੂੰ ਸ਼ੁਰੂ ਹੋਏ 8 ਸਾਲ ਹੋ ਗਏ ਹਨ, ਪਰ ਹਾਲੇ ਵੀ ਇਹ ਪ੍ਰੋਜੈਕਟ ਪੂਰਾ ਨਹੀਂ ਹੋ ਰਿਹਾ, ਜਿਸ ਦਾ ਬੋਝ ਖਜ਼ਾਨੇ 'ਤੇ ਪੈ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਉਣ ਵਾਲੀਆਂ ਜ਼ਿਮਨੀ ਚੋਣਾਂ ਲਈ ਤਿਆਰੀ ਖਿੱਚ ਲਈ ਹੈ। ਪਾਰਟੀ ਵੱਲੋਂ ਇਹਨਾਂ ਚੋਣਾਂ ਲਈ ਉਮੀਦਵਾਰਾਂ ਦੇ ਨਾਂ ਨੂੰ ਲੈ ਕੇ ਮੰਥਨ ਸ਼ੁਰੂ ਕਰ ਦਿੱਤਾ ਗਿਆ ਹੈ। ਆਉਣ ਵਾਲੇ ਦਿਨਾਂ ਵਿੱਚ ਪਾਰਟੀ ਦੇ ਪਾਰਲੀਮਾਨੀ ਬੋਰਡ ਵੱਲੋਂ ਉਹਨਾਂ ਚਾਰੋਂ ਵਿਧਾਨ ਸਭਾ ਹਲਕਿਆਂ ਦਾ ਦੌਰਾ ਕੀਤਾ ਜਾਵੇਗਾ, ਜਿਨ੍ਹਾਂ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਹਨ। ਇਸ ਦੌਰਾਨ ਲੋਕਲ ਲੀਡਰਸ਼ਿਪ ਨਾਲ ਵਿਚਾਰ ਵਟਾਂਦਰਾ ਕਰਕੇ ਜ਼ਮੀਨੀ ਪੱਧਰ ਤੇ ਫੀਡਬੈਕ ਲੈਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਬੋਰਡ ਦੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ ਮਹੇਸ਼ ਇੰਦਰ ਸਿੰਘ ਗਰੇਵਾਲ, ਜਨਮੇਜਾ ਸਿੰਘ ਸੇਖੋਂ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਸਮੇਤ ਬੋਰਡ ਦੇ ਹੋਰ ਮੈਂਬਰ ਇਹਨਾਂ ਵਿਧਾਨ ਸਭਾ ਹਲਕਿਆਂ ਦਾ ਦੌਰਾ ਕਰਨਗੇ। ਬੋਰਡ ਵੱਲੋਂ ਅੱਜ ਚੱਬੇਵਾਲ ਵਿੱਚ 27 ਅਗਸਤ ਨੂੰ ਡੇਰਾ ਬਾਬਾ ਨਾਨਕ ਅਤੇ 28 ਅਗਸਤ ਨੂੰ ਬਰਨਾਲਾ ਦਾ ਦੌਰਾ ਕੀਤਾ ਜਾਵੇਗਾ। ਇਸ ਤੋਂ ਇਲਾਵਾ ਗਿੱਦੜਬਾਹਾ ਦੌਰੇ ਦੀ ਤਰੀਕ ਦਾ ਐਲਾਨ ਵੀ ਛੇਤੀ ਹੀ ਕੀਤਾ ਜਾਵੇਗਾ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸਾਥੀ ਦਲਜੀਤ ਸਿੰਘ ਕਲਸੀ ਮੁੜ ਪੰਜਾਬ ਤੇ ਹਰਿਆਣਾ ਹਾਈ ਕੋਰਟ ਪਹੁੰਚ ਗਏ ਹਨ। ਇਸ ਦੌਰਾਨ ਉਹਨਾਂ ਨੇ ਆਪਣੇ ਤੇ ਲਗਾਏ ਗਏ NSA ਨੂੰ ਫਿਰ ਤੋਂ ਚੁਣੌਤੀ ਦਿੱਤੀ ਹੈ। ਉਹਨਾਂ ਨੇ ਅਦਾਲਤ ਨੂੰ ਦੱਸਿਆ ਕਿ ਉਹਨਾਂ ਦਾ ਅਜਨਾਲਾ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਅਜਿਹੇ 'ਚ ਉਹਨਾਂ ਤੇ NSA ਲਗਾਉਣਾ ਗਲਤ ਹੈ। ਇਸ ਮਾਮਲੇ ਦੀ ਸੁਣਵਾਈ ਕਰਦਿਆਂ ਅਦਾਲਤ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਨਾਲ ਹੀ 3 ਹਫ਼ਤਿਆਂ ਦੇ ਅੰਦਰ ਜਵਾਬ ਦਾਖਲ ਕਰਨ ਲਈ ਕਿਹਾ। ਮਾਮਲੇ ਦੀ ਅਗਲੀ ਸੁਣਵਾਈ 18 ਸਤੰਬਰ ਲਈ ਤੈਅ ਕੀਤੀ ਗਈ ਹੈ। ਦੱਸ ਦਈਏ ਕਿ ਦਲਜੀਤ ਸਿੰਘ ਕਲਸੀ ਇਸ ਵੇਲੇ ਕਰੀਬ 1.5 ਸਾਲ ਤੋਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ। ਉਹਨਾਂ ਦੇ ਵਕੀਲਾਂ ਵੱਲੋਂ ਦਾਇਰ ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ 23 ਫਰਵਰੀ 2023 ਨੂੰ ਅਜਨਾਲਾ ਥਾਣੇ ਤੇ ਹੋਏ ਹਮਲੇ ਦੀ FIR ਵਿੱਚ ਉਹਨਾਂ ਦਾ ਨਾਂ ਵੀ ਨਹੀਂ ਹੈ, ਜਦ ਉਹ ਇਸ ਵਿੱਚ ਸ਼ਾਮਿਲ ਨਹੀਂ ਸੀ ਅਤੇ ਨਾ ਹੀ ਉਹਨਾਂ ਵਿਰੁੱਧ ਕੋਈ ਠੋਸ ਸਬੂਤ ਹੈ। ਟਰਾਂਸਪੋਰਟ ਟੈਂਡਰ ਘੁਟਾਲੇ ਮਾਮਲੇ ਵਿੱਚ ਈਡੀ ਵੱਲੋਂ ਗ੍ਰਿਫਤਾਰ ਕੀਤੇ ਗਏ ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਨਿਆਂਇਕ ਹਿਰਾਸਤ ਵਿੱਚ 14 ਦਿਨ ਦਾ ਵਾਧਾ ਕੀਤਾ ਗਿਆ ਹੈ। ਹੁਣ ਉਹਨਾਂ ਦੇ ਮਾਮਲੇ ਦੀ ਅਗਲੀ ਸੁਣਵਾਈ 5 ਸਤੰਬਰ ਨੂੰ ਹੋਵੇਗੀ। ਈਡੀ ਦੀ ਟੀਮ ਨੇ ਭਾਰਤ ਭੂਸ਼ਣ ਆਸ਼ੂ ਨੂੰ 1 ਅਗਸਤ ਨੂੰ ਗ੍ਰਿਫਤਾਰ ਕੀਤਾ ਸੀ। 10 ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਉਹ 14 ਦਿਨ ਲਈ ਨਿਆਂਇਕ ਹਿਰਾਸਤ ਵਿੱਚ ਸਨ। ਭਾਰਤ ਭੂਸ਼ਣ ਆਸ਼ੂ ਨੂੰ ਨਾਭਾ ਜੇਲ੍ਹ ਤੋਂ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ 1 ਅਗਸਤ ਨੂੰ ਸਵੇਰੇ ਈਡੀ ਦਫ਼ਤਰ ਪਹੁੰਚੇ ਸਨ। ਉਹਨਾਂ ਤੋਂ ਸ਼ਾਮ ਤੱਕ ਲਗਾਤਾਰ ਜਲੰਧਰ ਈਡੀ ਦਫ਼ਤਰ ਵਿੱਚ ਪੁੱਛਗਿੱਛ ਕੀਤੀ ਗਈ ਸੀ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਆਸ਼ੂ ਖਿਲਾਫ ਮਨੀ ਲਾਂਡਰਿੰਗ ਐਕਟ ਤਹਿਤ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ। ਮੌਸਮ ਵਿਭਾਗ ਨੇ ਵੱਡੀ ਭਵਿੱਖਬਾਣੀ ਕੀਤੀ ਹੈ। ਚੰਡੀਗੜ੍ਹ, ਪੰਜਾਬ ਅਤੇ ਹਰਿਆਣਾ ਵਿੱਚ ਬਾਰਿਸ਼ ਦਾ ਦੌਰ ਜਾਰੀ ਰਹੇਗਾ। ਦੱਸ ਦਈਏ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਪਿਛਲੇ ਕੁਝ ਦਿਨਾਂ ਤੋਂ ਰੁਕ-ਰੁਕ ਕੇ ਬਾਰਿਸ਼ ਹੋ ਰਹੀ ਹੈ ਅਤੇ ਅੱਜ ਵੀ ਚੰਡੀਗੜ੍ਹ, ਜ਼ੀਰਕਪੁਰ, ਮੋਹਾਲੀ, ਰਾਜਪੁਰਾ, ਪਟਿਆਲਾ ਸਣੇ ਕਈ ਇਲਾਕਿਆਂ ਵਿੱਚ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨਾਂ ਤੱਕ ਮੌਸਮ ਇਸੇ ਤਰ੍ਹਾਂ ਦਾ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਕਿਹਾ ਕਿ ਅਗਲੇ 24 ਘੰਟਿਆਂ ਦੌਰਾਨ ਮਣੀਪੁਰ, ਮਿਜ਼ੋਰਾਮ, ਤ੍ਰਿਪੁਰਾ, ਸਿੱਕਮ, ਪੱਛਮੀ ਅਸਾਮ, ਪੱਛਮੀ ਬੰਗਾਲ ਅਤੇ ਝਾਰਖੰਡ ਦੇ ਕੁਝ ਹਿੱਸਿਆਂ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ, ਜਦਕਿ ਛੱਤੀਸਗੜ੍ਹ, ਉੜੀਸਾ, ਮੱਧ ਪ੍ਰਦੇਸ਼, ਤੇਲੰਗਾਨਾ, ਵਿਦਰਭ, ਉੱਤਰੀ ਆਂਧਰਾ ਪ੍ਰਦੇਸ਼, ਪੂਰਬੀ ਰਾਜਸਥਾਨ 'ਚ ਕੁਝ ਥਾਵਾਂ 'ਤੇ ਭਾਰੀ ਮੀਂਹ ਦੇ ਨਾਲ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਛੁੱਟੀਆਂ ਦੇ ਲਿਹਾਜ਼ ਨਾਲ ਪੰਜਾਬ ਵਾਸੀਆਂ ਲਈ ਇਹ ਹਫ਼ਤਾ ਬੇਹੱਦ ਖਾਸ ਹੈ, ਕਿਉਂਕਿ ਇਹਨਾਂ ਦਿਨਾਂ ਦੌਰਾਨ ਲਗਾਤਾਰ ਤਿੰਨ ਛੁੱਟੀਆਂ ਹਨ। ਅਗਸਤ ਮਹੀਨੇ ਦਾ ਇਹ ਲੰਬਾ ਵੀਕਐਂਡ 24 ਅਗਸਤ ਯਾਨੀ ਅੱਜ ਤੋਂ ਸ਼ੁਰੂ ਹੋਵੇਗਾ। ਅਗਸਤ ਦੇ ਲੰਬੇ ਵੀਕਐਂਡ ਅਤੇ ਛੁੱਟੀਆਂ ਦੀ ਸੂਚੀ ਵਿੱਚ ਸੋਸ਼ਲ ਮੀਡੀਆ 'ਤੇ ਟ੍ਰੈਂਡ ਕਰ ਰਹੀ ਹੈ। 24 ਅਗਸਤ ਯਾਨੀ ਅੱਜ ਮਹੀਨੇ ਦਾ ਚੌਥਾ ਸ਼ਨੀਵਾਰ ਹੋਣ ਕਾਰਨ 24 ਅਗਸਤ ਯਾਨੀ ਅੱਜ ਮਹੀਨੇ ਦਾ ਚੌਥਾ ਸ਼ਨੀਵਾਰ ਹੋਣ ਕਾਰਨ ਬੈਂਕਾਂ ਅਤੇ ਕਈ ਸਕੂਲਾਂ ਵਿੱਚ ਛੁੱਟੀ ਰਹਿਣ ਵਾਲੀ ਹੈ, ਜਦਕਿ ਬਾਕੀ ਸਰਕਾਰੀ ਦਫ਼ਤਰਾਂ ਵਿੱਚ ਵੀ ਬੰਦ ਹੀ ਰਹਿੰਦਾ ਹੈ। ਇਸ ਤੋਂ ਬਾਅਦ 25 ਅਗਸਤ ਨੂੰ ਐਤਵਾਰ ਹੈ ਤੇ ਇਸ ਦਿਨ ਤਾਂ ਵੈਸੇ ਹੀ ਜਨਤਕ ਛੁੱਟੀ ਰਹਿੰਦੀ ਹੈ। ਇਸ ਤੋਂ ਅੱਗੇ 26 ਤਰੀਕ ਦਿਨ ਸੋਮਵਾਰ ਨੂੰ ਸਾਰੇ ਦੇਸ਼ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਹੈ। ਇਸ ਤਿਉਹਾਰ ਨੂੰ ਦੇਸ਼ ਭਰ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਸਕੂਲਾਂ, ਕਾਲਜਾਂ, ਬੈਂਕਾਂ ਅਤੇ ਦਫ਼ਤਰਾਂ ਵਿੱਚ ਛੁੱਟੀ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਪੰਜਾਬ ਸਰਕਾਰ ਕਿੰਨੇ ਵਿਕਾਸ ਕਾਰਜ ਕਰ ਰਹੀ ਹੈ, ਇਸ ਦੀ ਝਲਕ ਜਲੰਧਰ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਗੁੱਸੇ 'ਚ ਵਿਧਾਇਕ ਗੋਗੀ ਨੇ ਆਪਣੇ ਹੱਥੀਂ ਹੀ ਮੁੱਖ ਮੰਤਰੀ bhagwant mann ਵੱਲੋਂ ਲਾਇਆ ਕਰੋੜਾਂ ਰੁਪਏ ਦਾ ਵਿਕਾਸ ਕਾਰਜ ਦਾ ਨੀਂਹ ਪੱਥਰ ਭੰਨ ਸੁੱਟਿਆ ਹੈ ਅਤੇ ਹੁਣ ਇਸ ਮਗਰੋਂ ਬਿਕਰਮ ਮਜੀਠੀਆ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਟਵੀਟ ਕਰਦਿਆਂ ਲਿਖਿਆ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੀਆਈਪੀ ਕਲਚਰ ਦੇ ਸਖਤ ਖਿਲਾਫ ਸੀ। ਆਪ ਵਾਲੇ ਖੁਦ ਕਹਿੰਦੇ ਸੀ ਕਿ ਅਸੀਂ ਕੋਈ ਵੀ ਨੀਂਹ ਪੱਥਰ ਨਹੀਂ ਰੱਖਾਂਗੇ, ਸਗੋਂ ਕੰਮ ਕਰਕੇ ਦਿਖਾਵਾਂਗੇ। ਲੁਧਿਆਣਾ ਤੋਂ ਐਮਐਲਏ ਗੁਰਪ੍ਰੀਤ ਗੋਗੀ ਵੱਲੋਂ ਝੂਠ ਦਾ ਨੀਂਹ ਪੱਥਰ ਹਟਾਇਆ ਗਿਆ ਹੈ, ਕਿਉਂਕਿ ਉਹ ਕੰਮ ਨਹੀਂ ਕਰ ਪਾਏ। ਉਹਨਾਂ ਨੇ ਅੱਗੇ ਲਿਖਿਆ ਕਿ ਗੋਗੀ ਜੀ, ਮੈਂ ਆਸ ਕਰਦਾ ਹਾਂ ਕਿ ਜਿੱਥੇ ਜਿੱਥੇ ਵੀ ਪੰਜਾਬ ਵਿੱਚ ਝੂਠ ਦੇ ਨੀਂਹ ਪੱਥਰ ਰੱਖੇ ਗਏ ਹਨ, ਤੁਸੀਂ ਖੁਦ ਕਹੀ ਲੈ ਕੇ ਢਾਓਗੇ। ਮੇਰੇ ਮਨ ਵਿੱਚ ਤੁਹਾਡੇ ਲਈ ਪਹਿਲਾਂ ਵੀ ਕਦਰ ਹੈ, ਇਸ ਨਾਲ ਹੋਰ ਵਧੇਗੀ। ਉਹਨਾਂ ਨੇ ਕਿਹਾ ਕਿ ਗੋਗੀ ਜੀ, ਨੀਂਹ ਪੱਥਰ ਵੀ ਢਾਓ ਤੇ ਮੁੱਖ ਮੰਤਰੀ bhagwant mann ਦੇ ਝੂਠੇ ਪ੍ਰਚਾਰ ਦੇ ਨੀਂਹ ਪੱਥਰ ਵੀ ਢਾਓ। ਜਾਣਕਾਰੀ ਅਨੁਸਾਰ ਜਿਸ ਨੀਂਹ ਪੱਥਰ ਨੂੰ ਵਿਧਾਇਕ ਨੇ ਤੋੜਿਆ ਹੈ, ਉਹ ਸੀਐਮ bhagwant mann ਵੱਲੋਂ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਰੱਖਿਆ ਗਿਆ ਸੀ। ਵਿਧਾਇਕ ਗੋਗੀ ਦਾ ਆਰੋਪ ਹੈ ਕਿ ਅਫਸਰਸ਼ਾਹੀ ਵੱਲੋਂ ਨੀਂਹ ਪੱਥਰ ਰੱਖਣ ਦੇ ਬਾਵਜੂਦ ਵਿਕਾਸ ਕਾਰਜ ਨਹੀਂ ਕੀਤੇ ਜਾ ਰਹੇ ਹਨ। ਵਿਧਾਇਕ ਗੋਗੀ ਨੇ ਇਸ ਮੌਕੇ ਅਧਿਕਾਰੀਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਇਹ ਕੰਮ ਸ਼ੁਰੂ ਨਹੀਂ
ਸਭ ਤੋਂ ਵੱਡੀ ਗੱਲ ਆ, ਮੈਨੂੰ ਅੱਜ ਬੜਾ ਇਸ ਤੇ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਂ ਇਹ ਪੱਥਰ ਲਾ ਕੇ ਗਿਆ ਸੀ, ਉਹਨੂੰ ਅੱਜ ਆਪਣੇ ਹੱਥੀਂ ਤੋੜ ਰਿਹਾ। ਕਾਰਨ ਕਿ ਅਸੀਂ ਬੜੀਆਂ ਸੱਧਰਾਂ ਨਾਲ ਲਾਇਆ ਸੀਗਾ ਵੀ ਚੱਲ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ, ਗੰਦੇ ਪਾਣੀ ਤੋਂ, ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ। ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ, ਕਿਉਂਕਿ 2020 ਦੇ ਵਿੱਚ ਡੀਪੀਆਰ ਬਣੀ ਸੀ 650 ਕਰੋੜ ਦੀ, ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ, ਔਰ 650 ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ 'ਚ ਹੀ ਇਹਨਾਂ ਨੇ ਟੈਂਡਰ ਲਾਤੇ, ਕਰੋਨਾ 'ਚ ਹੀ ਇਹਨਾਂ ਨੇ ਟੈਂਡਰ ਖੋਲ੍ਹ ਕੇ ਆਪਣੇ ਚਹੇਤਿਆਂ ਨੂੰ ਦਿੱਤੇ। ਮੈਂ ਸੀਬੀਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਔਰ ਮੈਂ ਵਿਜੀਲੈਂਸ ਦੀ ਵੀ, ਔਰ ਇੱਕ ਨਾਲ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ। ਤਿੰਨੋਂ ਏਜੰਸੀਆਂ ਪੈਰਲਲ ਚੱਲਣ, ਕਿਉਂਕਿ ਸਾਨੂੰ ਮਾਨਯੋਗ ਆਪਣੀਆਂ ਏਜੰਸੀਆਂ ਤੇ ਪੂਰਾ ਭਰੋਸਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ, ਜਿੱਥੇ ਕੰਮ ਨਾ ਹੋਇਆ ਹੋਵੇ। ਅਸੀਂ ਸਿਰਫ ਆਪਣੀ ਫੋਕੀ ਸ਼ੋਹਰਤ ਲੋਕਾਂ ਮੂਹਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਤੇ ਪੱਥਰ ਖੜਾ ਕਰਕੇ, ਤੇ ਸਾਨੂੰ ਇਹ ਮੇਰਾ ਪੱਥਰ, ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ ਕਿ ਤੂੰ ਮੈਨੂੰ ਲਾ ਕੇ ਗਿਆ ਸੀ ਇੱਥੇ, ਦੱਸ ਤੂੰ ਕੀ ਕੀਤਾ।
ਠੀਕ ਹੈ, ਇਹ ਮੈਂ ਆਪਣੀ ਆਤਮਾ ਦੀ ਆਵਾਜ਼ ਤੋਂ ਬੋਲ ਰਿਹਾ। ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਂ ਇੱਥੋਂ ਰੋਜ਼ ਲੰਘਦਾ, ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ।
ਹੁਣ ਆਪਣਾ ਪੱਥਰ। ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੂੰ ਲੱਗਦਾ ਕਿ ਜੇਕਰ
ਕਿਉਂ ਬਿਲਕੁਲ, ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ, ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ, ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹੁੰਦਾ। ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟ ਆ ਮੇਰਾ, ਔਰ ਜੇ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਦਾ ਆਪਣੇ ਅਫਸਰਾਂ ਨੂੰ, ਜੇ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ, ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂੰਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ। ਔਰ ਅਸੀਂ ਇਹ ਬੁੱਢੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ
ਲੱਗਦਾ ਜੀ ਆਪਣੀ ਸਰਕਾਰ ਦੇ ਖਿਲਾਫ ਤੁਹਾਨੂੰ ਜਿਹੜਾ ਅਨਸ਼ਨ ਤੇ ਬਹਿਣਾ ਪੈ ਰਿਹਾ,
ਨਹੀਂ, ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ।
ਕਿਉਂਕਿ ਸਰਕਾਰ ਦੇ ਨਾਲ ਹੀ ਅਫਸਰਸ਼ਾਹੀ ਹੈ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ, ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ।
ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਵੀ?
ਦੇਖੋ, ਅਸੀਂ ਆਪਣੀ ਕਾਰਵਾਈ ਕਰਨੀ ਆ, ਬਾਕੀ ਸਾਡਾ ਸਰਕਾਰ ਬੈਠੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇਖਣਗੇ।
ਹੁਣ ਨਹੀਂ ਪੱਥਰ।
ਜਿਹੜਾ ਮੁੱਖ ਮੰਤਰੀ ਆਪ ਦਾ ਨਸ਼ਾ ਨਹੀਂ ਛੁਡਾ ਸਕਿਆ, ਇਹਨੇ ਪੰਜਾਬ ਦਾ ਨਸ਼ਾ ਛੁਡਾਉਣਾ ਹੈ? ਇਹਨੇ ਘਰ ਘਰ ਤਾਈਂ ਰੋਜ਼ਗਾਰ ਨਹੀਂ, ਘਰ ਘਰ ਤਾਈਂ ਨੌਕਰੀਆਂ ਨਹੀਂ, ਮੁਆਵਜ਼ੇ ਨਹੀਂ, ਘਰ ਘਰ ਤਾਈਂ ਨਸ਼ਾ ਪਹੁੰਚਾ ਦਿੱਤਾ ਹੈਗਾ। ਤੇ ਗੱਲਾਂ ਕਰਦਾ ਸੀ 4 ਹਫ਼ਤਿਆਂ 'ਚ ਖਤਮ ਕਰ ਦਾਂਗਾ। 15 ਅਗਸਤ ਨੂੰ ਪਿਛਲੇ ਸਾਲ ਕਹਿੰਦਾ ਸੀ ਅਗਲੇ 15 ਅਗਸਤ ਤਾਈਂ ਸਹੁੰ ਖਾਧੀ ਸੀ, ਉਹ ਅਗਲਾ 15 ਅਗਸਤ ਵੀ ਨਿਕਲ ਗਿਆ। ਜਿਸ ਬੰਦੇ ਨੂੰ ਪਤਾ ਹੀ ਨਹੀਂ ਕਿ 11 ਵਜੇ ਸ਼ਰਾਬ ਪੀ ਕੇ ਪਾਰਲੀਮੈਂਟ 'ਚ ਆਉਂਦਾ ਸੀਗਾ, ਤੇ ਇਹਨੇ ਕੀ ਸੂਬਾ ਚਲਾ। ਕਹਿੰਦਾ ਮੈਂ ਮੁਹੱਲਾ ਕਲੀਨਿਕ ਖੋਲੂੰਗਾ ਤਾਂ ਆਪਣੀ ਫੋਟੋ ਲਾਵਾਂਗਾ, ਤੇ ਮੋਦੀ ਕਹਿੰਦਾ ਜੇ ਫੋਟੋ ਤੂੰ ਆਪਣੀ ਲਾਣੀ ਹੈ ਫਿਰ ਜਾ, ਮੈਂ ਪੈਸੇ ਨਹੀਂ ਦਿੰਦੇ, ਆਪੇ ਖਰਚ। ਜਿਹਦੇ ਕਰਕੇ ਨੈਸ਼ਨਲ ਹੈਲਥ ਮਿਸ਼ਨ ਦੇ ਹਜ਼ਾਰਾਂ ਕਰੋੜ ਰੁਕ ਗਏ ਨੇ। ਲੋਕਾਂ ਨੂੰ ਜਿਹੜਾ 5 ਲੱਖ ਦਾ ਮੁਫਤ ਇਲਾਜ ਹੁੰਦਾ ਸੀ ਉਹ ਵੀ ਸਾਰਾ ਬੰਦ ਹੋ ਗਿਆ। ਹਸਪਤਾਲਾਂ ਨੂੰ ਗ੍ਰਾਂਟ ਮਿਲਦੀ ਸੀ ਉਹ ਵੀ ਬੰਦ ਹੋ ਗਿਆ bhagwant mann ਦੀ ਫੋਟੋ ਖਾਤਰ।
ਰੋਡ ਟੈਕਸ ਨੂੰ ਲੈ ਕੇ ਕੀ ਕਹਿਣਾ ਜੀ?
ਤੀਜੀ ਗੱਲ ਮੈਂ ਕਵਾਂਗੀ, ਅੱਜ ਕਿਸਾਨਾਂ ਦੇ ਤੁਸੀਂ ਹਾਲਾਤ ਦੇਖੋ, 60% ਸੈਂਪਲ ਡੀਏਪੀ ਦੇ ਫੇਲ ਹੋ ਗਏ। 4-4 ਹਜ਼ਾਰ ਦੀ ਇੱਕ ਥੈਲੀ ਮਿਲਦੀ ਹੈ। ਕਿਸਾਨਾਂ ਨੇ ਜਿਨ੍ਹਾਂ ਨੇ ਪੈਸੇ ਵੀ ਪਾਏ, ਉਹ ਨਕਲੀ 60% ਜਿਹੜੇ ਨਿਕਲੇ ਨੇ, ਜਦ ਉਹਨਾਂ ਦਾ ਫਸਲ ਦਾ ਨੁਕਸਾਨ ਹੋਊਗਾ ਜ਼ਿੰਮੇਵਾਰ ਕੌਣ ਹੋਊਗਾ? ਆ ਖੇਤੀਬਾੜੀ ਮੰਤਰੀ ਤੇ ਸਰਕਾਰ, ਜਿਨ੍ਹਾਂ ਨੇ ਨਾ ਇਹਨਾਂ ਨੂੰ ਮੁਆਵਜ਼ਾ ਦੇਣਾ ਤੇ ਨਾ ਇਹਨਾਂ ਦੀ ਬਾਂਹ ਫੜਨੀ ਹੈ। ਜਿਹੜੇ ਕਹਿੰਦੇ ਸੀ ਐਮਐਸਪੀ 'ਚ ਮੂੰਗੀ ਖਰੀਦਾਂਗੇ, ਮੂੰਗੀ ਬੀਜੋ, ਮੂੰਗੀ ਬੀਜੋ, 3 ਸਾਲ 'ਚ ਦੱਸੋ ਕਿਹਨੂੰ ਐਮਐਸਪੀ ਮਿਲੀ ਹੈ ਮੂੰਗੀ ਦੀ? ਤੇ ਨਾ ਕਾਨੂੰਨ ਵਿਵਸਥਾ ਰਹੀ, ਗੈਂਗਸਟਰਾਂ ਦੇ ਰਾਜ ਚੱਲ ਰਿਹਾ ਹੈ, ਜੇਲ੍ਹਾਂ ਤੋਂ ਇੰਟਰਵਿਊ ਦੇ ਰਹੇ ਨੇ, ਨਾ 100 ਦਿਨ ਨਰੇਗਾ ਦਾ ਕੰਮ ਗਰੀਬਾਂ ਨੂੰ ਮਿਲ ਰਿਹਾ, ਨਾ ਸਮੇਂ ਨਾਲ ਪੈਸੇ ਮਿਲ ਰਹੇ ਨੇ, ਨਾ ਕਿਸਾਨ ਦੀ ਸੁਣਵਾਈ, ਤੇ ਬੇਰੋਜ਼ਗਾਰੀ ਦਾ ਤਾਂ ਹਾਲ ਨਾ ਪੁੱਛੋ ਕੀ ਹੋਇਆ।
ਰੋਡ ਟੈਕਸ ਵਧਾਉਣਾ ਪੈ ਗਿਆ, 2% ਰੋਡ ਟੈਕਸ ਵਧਾਉਣਾ ਪੈ ਗਿਆ।
ਬਸ ਲੋਕਾਂ ਦੀ ਜੇਬਾਂ ਤੋਂ ਕੱਢੀ ਜਾ ਰਹੇ ਨੇ। ਕਿਸੇ 3 ਸਾਲਾਂ 'ਚ ਜੇ ਕਿਸੇ ਇੱਕ ਨੂੰ ਕਿਸੇ ਇੱਕ ਆਪਦਾ ਵਾਸਤੇ ਕੋਈ ਦੀਵਾਨੀ ਮੁਆਵਜ਼ਾ ਮਿਲਿਆ, ਭਾਵੇਂ ਫਲੱਡ ਆਏ, ਭਾਵੇਂ ਸੁੱਕਾ ਆਏ, ਭਾਵੇਂ ਨਰਮੇ ਨੂੰ ਇੱਕ ਦੀਵਾਨੀ ਕਿਸੇ ਨੂੰ ਕੋਈ ਨਾ ਮੁਆਵਜ਼ਾ ਮਿਲਿਆ ਹੈ। ਇੱਕ ਕੋਈ ਸਕੂਲ ਹਸਪਤਾਲ ਦੀ ਜਿਹੜੀ ਗਾਰੰਟੀਆਂ ਦਿੰਦੇ ਸੀ, ਦਿਖਾ ਦਿਓ ਜੇ ਕੋਈ 100 ਬੰਦ ਜ਼ਰੂਰ ਹੋਏ ਨੇ, ਹੁਣ ਤਾਂ ਕਾਲਜ ਵੀ ਬੰਦ ਹੋ ਰਹੇ ਨੇ ਵੱਡੇ ਵੱਡੇ, ਲੇਕਿਨ ਬਣਿਆ ਕੁਝ ਨਹੀਂ। ਲੋਕਾਂ ਦੇ ਉੱਤੇ ਟੈਕਸ ਲਾ ਕੇ, ਇਹਨਾਂ ਦੀ ਜੇਬਾਂ ਤੋਂ ਪੈਸੇ ਕੱਢ ਕੇ ਅੱਜ ਤਨਖਾਹਾਂ ਦੇਣ ਵਾਸਤੇ ਪੈਸੇ ਕੋਈ। bhagwant mann ਨੂੰ ਦਿੱਲੀ ਜਾ ਕੇ ਕੇਜਰੀਵਾਲ ਦਾ ਇਨਸੂਲਿਨ ਦਾ ਇੰਜੈਕਸ਼ਨ ਪੂਰਾ ਲੱਗ ਰਿਹਾ, ਉਹਦੇ ਵਾਸਤੇ ਹਰ ਹਫਤੇ ਜਾਂਦਾ ਹੈ, ਲੇਕਿਨ ਸਮਾਂ ਕੱਢ ਕੇ ਚਲੇ ਜਾਂਦਾ ਮੰਤਰੀਆਂ ਦੇ ਕੋਲ, ਕਹਿੰਦਾ ਕਿ ਸਾਡੇ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਤੇ ਪੈਸੇ ਸਾਰੇ ਖਤਮ ਹੋ ਗਏ ਨੇ, ਬੰਦ ਹੋ ਗਏ ਨੇ, ਅਸੀਂ ਲੁੱਟ ਕੇ ਖਾ ਗਏ, ਮਾਫੀ ਕਰ ਦਿਓ, ਸਾਡੇ ਬੱਚਿਆਂ ਦੀ ਪੜ੍ਹਾਈ ਨਾ ਜਾਏ। 4 ਲੱਖ ਬੱਚੇ ਪੜ੍ਹਦੇ ਸੀ ਬਾਦਲ ਸਾਹਿਬ ਦੇ ਸਮੇਂ, ਅੱਜ 50,000 ਤੇ ਰਹਿ ਗਏ ਨੇ, ਕਿਉਂਕਿ ਸਾਰਿਆਂ ਦੇ ਪੈਸੇ ਖਾ ਗਏ। ਦੇਖੋ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਸੀ ਕਿ ਇਹਨਾਂ ਨੇ ਗੁਰੂ ਸਾਹਿਬ ਦੇ ਅੰਗ ਰੋਲ ਤੇ ਫੜਨਗੇ, ਕਾਂਗਰਸੀ ਵੀ ਆ ਕਹਿੰਦੇ ਕਹਿੰਦੇ ਸਰਕਾਰ 'ਚ ਆਏ, ਆਮ ਆਦਮੀ ਵੀ ਕਹਿੰਦੇ ਕਹਿੰਦੇ ਸਰਕਾਰ 'ਚ ਆਏ, ਤੇ ਹੁਣ ਸਾਰਿਆਂ ਨੇ ਦੇਖ ਹੀ ਲਿਆ ਕਿ ਇਹਨਾਂ ਦੀ ਬਣਾਈ ਹੋਈ ਸਿੱਟਾਂ ਨੇ ਕਿਹਨੂੰ ਦੋਸ਼ੀ ਬਣਾਇਆ। ਤੇ ਦੋਸ਼ੀਆਂ ਨੂੰ ਜਦ ਕੇਸ ਚੱਲ ਰਿਹਾ, ਆਹ bhagwant mann ਕੇਸ ਕਮਜ਼ੋਰ ਕਰ ਕਰਕੇ ਦੋਸ਼ੀਆਂ ਨੂੰ ਪੰਜਾਬ ਤੋਂ ਬਾਹਰੋਂ ਕੇਸ ਸਾਰੇ ਚਲੇ ਗਏ ਨੇ, ਜਿੱਥੇ ਉਹਨਾਂ ਦੀ ਜ਼ਮਾਨਤਾਂ ਹੋ ਰਹੀਆਂ ਨੇ ਤੇ ਜਿੱਥੇ ਇਹ ਛੱਡੇ ਜਾਣਗੇ। ਤੇ
10 ਦਾ ਜੁਰਮਾਨਾ ਵੀ ਹੋ ਗਿਆ ਜੀ ਇਸ ਗੌਰਮੈਂਟ ਨੂੰ।
ਹਾਂ, ਬਿਲਕੁਲ ਬਿਲਕੁਲ। ਤੇ ਇਹਨਾਂ ਨੂੰ ਜੁਰਮਾਨਾ ਵੀ, ਜਿਵੇਂ ਦੱਸ ਰਹੇ ਨੇ ਬਜ਼ੁਰਗ ਕਿ ਸਰਕਾਰ ਨੂੰ ਜੁਰਮਾਨਾ ਲੱਗ ਰਿਹਾ, ਹੁਣ ਇਹ ਹਾਲਾਤ ਹੈ। ਸੋ ਬੇਅਦਬੀਆਂ ਤੇ ਝੂਠ ਮਾਰਿਆ, ਨਸ਼ਿਆਂ ਤੇ ਝੂਠ ਮਾਰਿਆ, ਤੇ ਹੁਣ ਹਰ ਪੱਖੋਂ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਇਹਨੇ ਕਸਰ ਕੀ ਛੱਡੀ ਹੈ।
ਤੇ ਜਿਹੜੇ ਪਹਿਲਾਂ ਨੀਂਹ ਪੱਥਰ ਰੱਖੇ ਸੀ, ਜਿੱਥੇ ਕੰਮ ਸੰਪੂਰਨ ਹੋ ਗਏ ਆ, ਉਹਨਾਂ ਕੰਮਾਂ ਦੇ ਅੱਜ ਕਰੋੜਾਂ ਦੇ ਕੰਮਾਂ ਦੇ ਉਦਘਾਟਨ ਵੀ ਜਿਹੜੇ ਕੀਤੇ ਗਏ ਆ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਬਰਨਾਲੇ ਹਲਕੇ ਵੱਲੋਂ, ਕਿਉਂਕਿ ਕਰੋੜਾਂ ਰੁਪਏ ਦੀ ਗ੍ਰਾਂਟ ਸਾਡੇ ਵੱਖ-ਵੱਖ ਪਿੰਡਾਂ 'ਚ ਇੱਥੇ ਆਈ ਆ। ਹੁਣ ਅਸੀਂ ਸੇਖੇ ਖੜੇ ਹਾਂ, ਪਹਿਲਾਂ ਝਲੂਰ ਉਦਘਾਟਨ ਕਰਕੇ ਆਏ ਹਾਂ, ਉਸ ਤੋਂ ਪਹਿਲਾਂ ਪੱਤੀ ਸੇਖਵਾਂ। ਸੇਖੇ 'ਚ ਵੀ ਤੁਸੀਂ ਦੇਖੋ ਵੀ ਇੱਕ ਤਾਂ ਦੇਖੋ ਆ ਪੰਚਾਇਤ ਘਰ ਆ, 50 ਲੱਖ ਦੀ ਲਾਗਤ ਦੇ ਨਾਲ ਇਹ ਬਣਿਆ ਹੈਗਾ। ਇਹ ਤੋਂ ਪਹਿਲਾਂ ਝਲੂਰ ਵੀ ਪੰਚਾਇਤ ਘਰ ਦਾ ਉਦਘਾਟਨ ਜਿਹੜਾ ਕੀਤਾ, ਤੇ ਇਦਾਂ ਦੇ ਮੈਨੂੰ ਲੱਗਦਾ ਵੀ ਪੰਚਾਇਤ ਘਰ ਕਦੇ ਕਿਸੇ ਨੇ ਸੋਚੇ ਵੀ ਨਹੀਂ ਹੋਣੇ। ਇਹ ਪੰਚਾਇਤ ਘਰ ਵੀ ਹੈ, ਇੱਥੇ ਕੱਲ੍ਹ ਨੂੰ ਕੋਈ ਸਾਂਝਾ ਸਮਾਗਮ ਕਰਨਾ, ਕਿਸੇ ਪਿੰਡ ਦਾ ਕੋਈ ਕਿਸੇ ਧੀ ਦਾ ਵਿਆਹ ਕਰਨਾ, ਇਦਾਂ ਦੇ ਇੱਥੇ ਜਿਹੜੇ ਕਾਰਜ ਆ ਜਿਹੜੇ ਉਹ ਹੋ ਸਕਦੇ ਆ। ਇਹ ਦੋਨੇ ਪਿੰਡਾਂ 'ਚ ਬਣਾਏ ਗਏ ਆ। ਇਦੋਂ ਬਿਨਾਂ 80 ਲੱਖ ਦੇ ਨਾਲ 40 ਲੱਖ ਦੇ ਨਾਲ ਗਲੀਆਂ ਤੇ 40 ਲੱਖ ਜਿਹੜਾ ਛੱਪੜ ਦਾ ਅੱਜ ਜਿਹੜਾ ਕਹਿ ਲਓ ਵੀ ਉਦਘਾਟਨ ਆ, ਜਿਹੜਾ ਨੀਂਹ ਪੱਥਰ ਆ ਜਿਹੜਾ ਉਹ ਰੱਖਿਆ ਗਿਆ। ਇਦੋਂ ਬਿਨਾਂ ਆਉਣ ਵਾਲੇ ਸਮੇਂ 'ਚ ਕਿਉਂਕਿ ਟੈਂਡਰ ਖੋਲ੍ਹਣ ਵਾਲੇ ਆ, ਇੱਕ ਤਾਂ ਸੇਖੇ ਦੀ ਜਿਹੜੀ ਫਿਰਨੀ ਹੈ ਉਹਦਾ ਟੈਂਡਰ ਲੱਗਿਆ ਹੋਇਆ ਹੈਗਾ, ਤੇ ਇੱਕ ਜਿਹੜੀ ਅੰਦਰਲੀ ਸੜਕ ਹੈ ਉਹ ਮੈਨੂੰ ਵੀ ਆਉਂਦੇ ਨੂੰ, ਕਿਉਂਕਿ ਪਹਿਲਾਂ ਵਿਰੋਧੀ ਧਿਰ ਦਾ ਐਮਐਲਏ ਸੀ, ਕਈ ਸਾਲ ਹੋ ਗਏ, ਉਹ ਸੜਕ ਦੇ ਹਾਲਾਤ ਉਹੀ ਸੀ ਤੇ ਬੜੇ ਲੰਬੇ ਸਮੇਂ ਦੀ ਡਿਮਾਂਡ ਸੀ, ਉਹਦਾ ਵੀ 2-4 ਦਿਨਾਂ ਤੱਕ ਟੈਂਡਰ ਖੁੱਲ੍ਹ ਜੂਗਾ, ਉਹਦਾ ਵੀ ਜਿਹੜਾ ਨੀਂਹ ਪੱਥਰ ਆਉਣ ਵਾਲੇ ਸਮੇਂ ਜਿਹੜਾ ਉਹ ਰੱਖਿਆ ਜਾਊਗਾ। ਤੇ ਇਦੋਂ ਬਿਨਾਂ ਅੱਜ ਝਲੂਰ 'ਚ ਤਕਰੀਬਨ 2 ਕਰੋੜ ਦੇ ਕੰਮਾਂ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਪੱਤੀ ਸੇਖਵਾਂ 'ਚ ਵੀ ਤਕਰੀਬਨ ਉੱਥੇ ਵੀ ਇੱਕ ਛੱਪੜ ਦਾ ਸੀਗਾ, ਗਲੀਆਂ ਦਾ ਸੀਗਾ, 65 ਲੱਖ ਦੇ ਕੰਮਾਂ ਦਾ ਉੱਥੇ ਜਿਹੜਾ ਨੀਂਹ ਪੱਥਰ ਹੈ ਇਹ ਰੱਖਿਆ ਗਿਆ। ਤੇ ਪਹਿਲੀ ਵਾਰ ਹੈ ਮਤਲਬ ਕਿ ਵੀ ਪਿਛਲੇ 75 ਸਾਲਾਂ 'ਚ ਆ ਸਾਰੇ ਸਾਡੇ ਪਿੰਡਾਂ ਵਾਲੇ ਖੜੇ ਆ, ਕਿਸੇ ਸਰਕਾਰ 'ਚ ਪਹਿਲੇ 2.5 ਸਾਲਾਂ 'ਚ ਇੰਨੇ ਪੈਸੇ ਨਹੀਂ ਆਏ ਹੋਣੇ ਬਰਨਾਲੇ ਸਾਡੇ ਹਲਕੇ 'ਚ ਜਾਂ ਪੰਜਾਬ ਦੇ ਪਿੰਡਾਂ 'ਚ ਜਿੰਨੇ ਪੈਸੇ bhagwant mann ਜੀ ਦੀ ਸਰਕਾਰ ਦੇ ਵਿੱਚ ਆਏ ਆ। ਮੈਂ ਤਾਂ ਪਿੰਡਾਂ ਜਾ ਕੇ ਬਾਂਹ ਖੜੀਆਂ ਕਰਾ ਕੇ ਪੁੱਛਦਾ ਵੀ ਕੋਈ ਇੱਥੇ ਸਾਬਕਾ ਸਰਪੰਚ ਮੈਂਬਰ ਬੈਠੇ ਹੋਣਗੇ, ਕਿਸੇ ਪਿੰਡ 'ਚ ਇੰਨੇ ਪੈਸੇ ਵੀ ਪਹਿਲੇ 2-2.5 ਸਾਲਾਂ 'ਚ ਆਏ ਹੋਣ। ਕਰੋੜਾਂ ਰੁਪਈਆ ਤਾਂ ਸਾਡੇ ਆ ਜਿਹੜੇ ਨਹਿਰੀ ਪਾਈਪਲਾਈਨ ਹੈ ਹਰੇਕ ਪਿੰਡ 'ਚ, ਉਹਨਾਂ ਨੂੰ ਜਿਹੜਾ ਉਹ ਆ ਚੁੱਕਿਆ। ਆ ਛੱਪੜਾਂ ਦਾ ਤਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀ, ਹਰੇਕ ਪਿੰਡ ਕਿਸੇ ਸਾਡੇ 2 ਛੱਪੜਾਂ ਨੂੰ ਪੈਸੇ ਆ ਗਏ। ਹੁਣ ਇੱਥੇ ਵੀ ਸੇਖੇ 2 ਨੂੰ ਆ ਗਏ ਨਾ, ਇੱਕ ਪਹਿਲਾਂ ਹੋ ਗਿਆ, ਇੱਕ ਇਹ ਆ ਗਿਆ ਨਾ ਜਲੂਰ, ਮੈਨੂੰ ਲੱਗਦਾ 3 ਛੱਪੜਾਂ ਨੂੰ ਆ ਗਏ। ਸਾਰੇ ਪਿੰਡਾਂ 'ਚ ਮਤਲਬ ਕਿ ਜਿੰਨੇ ਜਿੰਨੇ ਛੱਪੜ ਨੇ ਸਾਰਿਆਂ ਨੂੰ ਜਿਹੜੇ ਪੈਸੇ ਆ ਉਹ ਆ ਰਿਹਾ। ਫਰਵਾਈ ਵਾਲੇ ਖੜੇ ਆ, ਇਹਨਾਂ ਦੇ ਵੀ 3 ਛੱਪੜਾਂ ਨੂੰ ਆ ਗਏ, ਇੱਕ ਜਿਹੜਾ ਰਹਿ ਗਿਆ ਉਹਦਾ ਕੀ ਫੇਰ ਜਿਹੜਾ ਉਹ ਪਾਇਆ ਹੋਇਆ ਗ੍ਰਾਂਟ ਦੇ ਵਿੱਚ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਕਰੋੜਾਂ ਰੁਪਏ ਦੀ ਜਿਹੜੀ ਗ੍ਰਾਂਟ ਹੈ ਉਹ ਬਰਨਾਲੇ ਲਈ ਆ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ, ਕਿਉਂਕਿ ਆਹ ਜਿਹੜੀ ਇਸ ਵਾਰੀ ਜਿਹੜਾ ਸਾਨੂੰ ਕੈਟਲ ਫੰਡ ਤੇ ਹੋਰ ਫੰਡ ਦੇ ਵਿੱਚੋਂ ਤਕਰੀਬਨ 80 ਕਰੋੜ ਰੁਪਈਆ ਜਿਹੜਾ ਦਿੱਤਾ ਗਿਆ ਕੇਵਲ ਪੇਂਡੂ ਖੇਤਰ ਦੇ ਲਈ, ਉਹਦੇ ਲਈ ਮੁੱਖ ਮੰਤਰੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ। ਦੇਖੋ, ਕਈ ਜਗ੍ਹਾ ਤੇ ਸਮੱਸਿਆ ਇਹ ਆ ਰਹੀ ਹੈ ਵੀ ਹੁਣ ਉੱਥੇ ਮਾਰਕੀਟ ਰੇਟ ਹੈ, ਮੰਨ ਲਓ ਮੈਂ ਬਠਿੰਡੇ ਦੀ ਉਦਾਹਰਨ ਦੇਵਾਂ, ਉੱਥੇ 2.5 ਕਰੋੜ ਰੁਪਈਆ ਤੇ ਐਕਵਾਇਰ ਕਰਨ ਲਈ ਅਸੀਂ ਕਹਿ ਰਹੇ ਹਾਂ ਵੀ ਜੀ ਤੁਸੀਂ 1.25 ਕਰੋੜ ਰੁਪਈਆ ਦੇ ਦਿਓ, ਤੁਹਾਡੀ ਜ਼ਮੀਨ ਜਿਹੜੀ ਆ ਉਹ ਲੈਣੀ ਹੈ। ਤਾਂ ਮੈਨੂੰ ਦੱਸੋ ਵੀ ਕਿਹੜਾ ਜ਼ਿਮੀਂਦਾਰ, ਜਾਂ ਜ਼ਿਮੀਂਦਾਰ ਨਾ ਵੀ ਹੋਵੇ, ਕਿਹੜਾ ਵਿਅਕਤੀ ਆਪਦੀ 2.5 ਕਰੋੜ ਵਾਲੀ ਚੀਜ਼ 1.25 ਕਰੋੜ ਦੀ ਦੇਊਗਾ? ਠੀਕ ਹੈ, ਜਿਹੜੇ ਸਹੀ ਮੁੱਲ ਨੇ ਜੋ ਬਣਦੇ ਮਾਰਕੀਟ ਰੇਟ ਹੈ ਉਹ ਦਿੱਤੇ ਜਾਣ, ਤਾਂ ਲੋਕ ਤਾਂ ਚਾਹੁੰਦੇ ਹੀ ਹੈ ਵੀ ਭਾਈ ਜਿਹੜੀ ਡਿਵੈਲਪਮੈਂਟ ਸਟੇਟ ਦੀ ਹੋਵੇ, ਤਾਂ ਇਹਦੇ ਲਈ ਪਰ ਰੇਟ ਵੀ ਜਿਹੜੇ ਬਣਦੇ ਆ ਉਹ ਦੇਣੇ ਚਾਹੀਦੇ ਆ।